ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਖਾਲਿਸਤਾਨ ਅਸੀਂ ਮੰਗਦੇ ਆ ਸਾਡੇ ਵੱਡੇ, ਇਹਨਾਂ ਨੇ ਆਪਦੇ ਆਪ ਹੀ ਸਾਨੂੰ ਖ- ਖਾਲਿਸਤਾਨ ਦਾ ਮੂੰਹ ਖੋਲਤਾ।
ਚਾਂਦਨੀ ਚੌਕ ਵਿੱਚ ਸ਼ਹੀਦ ਕਰਤੇ, ਅਸੀਂ ਸਿੱਖ ਮੁੱਕ ਗਏ। ਹੁਣ ਤਾਂ ਅਸੀਂ ਘਰ ਘਰ ਸਿੱਖਾਂਗੇ, ਹੁਣ ਸਾਨੂੰ ਕੌਣ ਮੁਕਾ ਦੂ? ਲੋਹੇ ਦੀਆਂ ਖਾਂਡਾਂ ਲਾਲਾ, ਸੋਨੇ ਦੀ ਖਾਂਡ ਲਾਲਾ, ਕੋਲੇ ਦੀ ਖੰਡ ਸਾਰੀ ਇਹਨੇ ਵੇਚਤੀ ਭੈਣ ਜਿਹੜੇ, ਸਾਰਾ ਕੁਝ ਹੀ ਕਰਤਾ ਬਰਬਾਦ ਇਹਨੇ ਪੰਜਾਬ ਦਾ ਜਿੱਦੇ ਦਾ ਆਇਆ। ਸਾਡੀਆਂ ਪਚਾਸੀ ਪਰਸੈਂਟ ਕੁਰਬਾਨੀਆਂ ਨੇ ਗੀਆਂ, ਅਸੀਂ ਤਾਂ ਇਹਦੀ ਗੋਡੀ ਲਵਾ ਕੇ ਜਾਵਾਂਗੇ।
ਸਾਨੂੰ ਇੱਥੇ ਅਮਰੀਕਾ ਤੇ ਇੱਥੇ ਸਾਨੂੰ ਪੰਜਾਬ 'ਚ ਹੀ ਘੇਰ ਛੱਡਿਆ। ਜੇ ਸਾਨੂੰ ਪੰਜਾਬ 'ਚ ਉਹਨਾਂ ਨੇ ਘੇਰਿਆ ਤਾਂ ਅਸੀਂ ਵੀ ਘੇਰਾਂਗੇ, ਜੇ ਸਾਡੇ ਪੰਜਾਬ 'ਚ ਆਉਣਗੇ।
ਹੈ ਅਸੀਂ ਮਕਾਇਆ ਨਹੀਂ ਮੁੱਕਦੇ, ਗੋਡੀ ਲਵਾ ਕੇ ਜਾਵਾਂਗੇ। ਇਹ ਕੀ ਹਲਿਆ ਤੂੰ ਜਮਾ ਨਹੀਂ ਹਿਲਦੇ, ਇਹਦੀ ਗੋਡੀ ਲਵਾ ਕੇ ਜਾਵਾਂਗੇ। ਜਿੰਨਾ ਚਿਰ ਇਹ ਥੁੱਕ ਕੇ ਫਿਰ ਝੱਟਦਾ ਕਿਉਂ ਪੰਦਰਾਂ ਪੰਦਰਾਂ ਲੱਖ ਕਿਹੜਾ ਦੇਣਾ ਸੀ, ਇਹ ਖਾ ਗਿਆ। ਰੇਲ ਗੱਡੀਆਂ ਇਹਨੇ ਵੇਚਤੀਆਂ, ਹਸਪਤਾਲ ਇਹਨੇ ਵੇਚਤੇ। ਹੋਰ
ਉਦੋਂ ਜਦੋਂ ਮੋਰਚਾ ਦਿੱਲੀ ਲੱਗਿਆ ਸੀ, ਉਦੋਂ ਕੁਝ ਸਾਡੇ ਜਥੇਬੰਦੀਆਂ ਲਾਲਚ ਕਰ ਗਈਆਂ ਵੋਟਾਂ 'ਚ ਖੜੇ ਹੋਣ ਦਾ। ਉਹਨਾਂ ਨੇ ਕਾਹਲ ਕਰ ਲਈ, ਨਹੀਂ ਤਾਂ ਮੰਗਾਂ ਮਨਾ ਕੇ ਆਉਂਦੇ। ਉਦੋਂ ਤੇ ਕਰੀ ਜਾਂਦੇ ਆ, ਜੇ ਸਾਨੂੰ ਇੱਧਰ ਨਹੀਂ ਬਣਨ ਦਿੰਦੇ, ਸਾਨੂੰ ਅੱਡ ਕਰ ਦੇਣ, ਜਿਵੇਂ ਪਾਕਿਸਤਾਨ ਨੂੰ ਅੱਡ ਕਰਤਾ, ਸਾਨੂੰ ਵੀ ਅੱਡ ਕਰਤਾ ਇਹਨਾਂ ਨੇ ਸਰ ਵੀ ਅਸੀਂ ਕੀ ਅੱਤਵਾਦੀ ਸੀ, ਉੱਥੇ ਜਾਂਦੇ ਦਿੱਲੀ ਸਾਨੂੰ ਕਿਉਂ ਘੇਰਿਆ ਗਿਆ? ਤੂੰ ਸਾਡੇ ਪੰਜਾਬ 'ਚ ਕਿਉਂ ਆਉਣਾ ਹੈ?
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੋ ਚੈਨਲ RanglaPunjab ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ khnori border ਤੇ, ਜਿੱਥੇ ਆਪਣੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਮੋਰਚਾ, ਕਿਸਾਨੀ ਮੋਰਚਾ ਜਿਹਨੂੰ ਆਪਾਂ ਕਹਿੰਦੇ ਆ, ਜਿਹਨੂੰ ਅਹ, ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਜਿੱਥੇ ਕਿਸਾਨ ਬੈਠੇ ਆ। ਤੁਹਾਨੂੰ ਵੀ ਪਤਾ ਵੀ ਇੱਥੇ ਅਹ, ਗੋਲੀ ਵੀ ਚੱਲੀ ਆ, ਆਪਣਾ ਸ਼ੁਭਕਰਨ ਮੁੰਡਾ ਸ਼ਹੀਦ ਕੀਤਾ ਅਹ, ਮੋਦੀ ਸਰਕਾਰ ਨੇ ਗੋਲੀਆਂ ਚਲਾ ਕੇ। ਤੇ ਉਹਦੇ ਵਾਸਤੇ ਹਜੇ ਵੀ ਜਿਹੜੀਆਂ ਆਪਣੀਆਂ ਮੰਗਾਂ ਸੀਗੀਆਂ, ਉਹਨਾਂ ਵਾਸਤੇ ਕਿਸਾਨ ਬੈਠੇ ਆ, ਕਿਉਂਕਿ ਜਦੋਂ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਮੋਰਚਾ ਲਾਇਆ ਸੀਗਾ, ਉਦੋਂ ਜਿਹੜੀਆਂ ਮੰਗਾਂ ਲਿਖਤੀ ਰੂਪ ਵਿੱਚ ਦਿੱਤੀਆਂ ਸੀ ਉਹ ਪੂਰੀਆਂ ਨਹੀਂ ਕੀਤੀਆਂ। ਤੇ ਪੰਜਾਬ ਵਿੱਚ ਇੱਕ ਅਮ, ਸਰਕਾਰ ਨੇ ਇੱਕ ਅ, ਉਹਨਾਂ ਵਿੱਚੋਂ ਮੰਗ ਸੀਗੀ ਜਿਹੜੀ ਉਹ ਐਲਾਨ ਵੀ ਕਰਤਾ ਸੀ, ਤੇ ਬਾਅਦ ਵਿੱਚ ਉਹਦਾ ਹੁਣ ਕੱਲ ਪਰਸੋਂ ਹੀ ਯੂ ਟਰਨ ਸਰਕਾਰ ਨੇ ਲੈ ਲਿਆ। ਤੇ ਆਪਾਂ ਗੱਲਬਾਤ ਕਰਦੇ ਆ, ਬਾਬੇ ਬੈਠੇ ਆ ਇੱਥੇ, ਇਹਨਾਂ ਨੂੰ ਪੁੱਛਦੇ ਆ ਬਈ ਕਿਵੇਂ ਮੋਰਚਾ ਚੱਲ ਰਿਹਾ, ਕੀ ਕੀ ਸਮੱਸਿਆ ਆ ਰਹੀਆਂ, ਕੀ ਕੀ ਕਿਵੇਂ ਕਰ ਰਹੇ ਹੋ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਈ।
ਹਾਂ, ਬਾਬਾ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਹੈ ਸਾਡਾ ਅਤਰਾ ਖੁਰਦ ਖੁਰਦ, ਬਲਾਕ ਭੀਖੀ।
ਅੱਛਾ, ਤੇ ਬਾਬਾ ਅ, ਕਿੰਨੇ ਟਾਈਮ ਤੋਂ ਬੈਠੇ ਹੋ ਤੁਸੀਂ ਇੱਥੇ?
ਅਸੀਂ ਬਾਰਾਂ ਫਰਵਰੀ ਤੋਂ ਬੈਠੇ ਹੈਗੇ।
ਇੱਥੇ ਬੈਠੇ ਆ?
ਹਾਂ।
ਘਰੇ ਨਹੀਂ ਗਏ?
ਨਾ, ਘਰੇ ਨਹੀਂ ਗਏ ਹੈਗੇ।
ਤੇ ਅ, ਜਿਵੇਂ ਬਾਬਾ ਮੰਨ ਲਾ ਅ, ਕਈ ਕਈ ਅ, ਚ- ਲੋਕ ਕਹਿ ਰਹੇ ਇੱਥੇ ਵੀ ਜਿਵੇਂ ਬੋਲੀ ਨੇ ਆਪਾਂ ਅ, ਫੋਨਾਂ ਤੇ ਸਾਰੇ ਅਕਸਰ ਵੇਖਦੇ ਹੀ ਆ, ਕਹਿੰਦੇ ਮੋਰਚਾ ਖਾਲੀ ਹੋਈ ਜਾਂਦਾ ਵੀ ਕਿਉਂਕਿ ਚੋਣ ਜਾਬਤਾ ਲੱਗ ਗਿਆ, ਤੇ ਲੋਕ ਕਹਿੰਦੇ ਆ ਬਈ ਚੋਣ ਜਾਬਤਾ ਲੱਗ ਗਿਆ, ਹੁਣ ਤਿੰਨ ਮਹੀਨੇ ਵੋਟਾਂ ਨਹੀਂ ਪੈਣੀਆਂ ਤੇ ਉੱਥੇ ਬੈਠੇ ਕੀ ਕਰਾਂਗੇ, ਤੇ ਮੋਰਚਾ ਖਾਲੀ ਹੋਈ ਜਾਂਦਾ। ਤੁਸੀਂ ਇੱਥੇ ਲਗਾਤਾਰ ਬੈਠੇ, ਤੁਹਾਨੂੰ ਕੀ ਲੱਗਦਾ ਮੋਰਚਾ ਖਾਲੀ ਹੋ ਰਿਹਾ, ਵੱਧ ਰਿਹਾ ਜਾਂ ਘਟ ਰਿਹਾ?
ਅਸੀਂ ਸਰਕਾਰ ਦੀਆਂ ਚਾਲਾਂ ਸਾਰੀਆਂ ਜਾਣਦੇ ਹਾਂ ਜੀ।
ਹਾਂਜੀ।
ਸਰਕਾਰ ਪਹਿਲਾਂ ਤਾਂ ਇਹ ਖਰੀਦਦੀ ਹੁੰਦੀ ਹੈ, ਫਿਰ ਇਹ ਡਰਾਉਂਦੀ ਹੁੰਦੀ ਹੈ, ਫਿਰ ਇਹ ਬਦਨਾਮ ਕਰਦੀ ਹੁੰਦੀ ਹੈ।
ਹੂੰ ਹੂੰ ਹੂੰ।
ਇਹਨਾਂ ਨੇ ਸਾਨੂੰ ਖਰੀਦ ਕੇ ਵੀ ਦੇਖ ਲਿਆ, ਅਸੀਂ ਖਰੀਦੇ ਨਹੀਂ ਗਏ।
ਹੂੰ ਹੂੰ
ਆਸਾ ਉਹਦੇ ਬੈਠੇ ਆ, ਤੁਹਾਨੂੰ ਪਤਾ ਹੀ ਹੈ। ਇਹਨਾਂ ਨੇ ਸਾਨੂੰ ਡਰਾ ਕੇ ਵੀ ਦੇਖ ਲਿਆ, ਗੋਲੇ ਸਿੱਟ ਕੇ ਦੇਖੇ ਨੇ। ਇਹ ਹੁਣ ਸਾਨੂੰ ਬਦਨਾਮ ਕਰਦੀ ਹੈ।
ਹੂੰ
ਸਰਕਾਰ ਆਪਦੇ ਬੰਦੇ ਵਿੱਚ ਗੁਪਤ ਭੇਜਦੀ ਹੈ, ਇਧਰੋਂ ਝੰਡੇ ਲਾ ਕੇ ਟਰੈਕਟਰ ਤੇ ਵਗ ਜਾਂਦੇ ਨੇ ਵੀ ਜਿਹੜੇ ਮਗਰਲੇ ਕਿਸਾਨ ਨੇ ਉਹਨਾਂ ਦਾ ਹੌਸਲਾ ਟੁੱਟ ਜੇ।
ਹੂੰ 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 ਵੀ ਜਾਣੀ ਕਿ
ਇਹ ਸਰਕਾਰ ਦੀਆਂ ਚਾਲਾਂ ਨੇ। ਸਰਕਾਰ ਉਹ ਜੁਕਰੀ ਜਿਵੇਂ ਬਾਰਾਂ ਫਰਵਰੀ ਨੂੰ ਆਈ ਸੀ, ਉਦੋਂ ਵੱਧ ਹੌਸਲੇ ਨਾਲ ਬੈਠੇ ਨੇ।
ਵੀ ਜਾਣੀ ਕਿ ਜਿਹੜੇ ਤੁਹਾਡੇ ਕਹਿੰਦਾ ਭਾਵ ਵੀ ਸਰਕਾਰ ਬੰਦੇ ਭੇਜਦੀ ਆ, ਉਹ ਜਾਂਦੇ ਆ, ਕਿਸਾਨ ਇੱਥੇ ਬੈਠੇ।
ਹਾਂ ਹਾਂ, ਉਹ ਉਹ ਆਪਦੇ ਬੰਦੇ ਭੇਜ ਦਿੰਦੇ ਆ, ਉਹ ਇੱਥੋਂ ਮੁਜ਼ਾਹਰਿਆਂ ਦੇ ਰੂਪ ਚ ਲਾ ਲੈ ਵੀ ਝੰਡੇ ਲਾ ਕੇ ਵਗ ਜਾਂਦੇ ਨੇ, ਵੀ ਜਿਹੜੇ ਮਗਰ ਕਿਸਾਨ ਬੈਠੇ ਨੇ ਜਾਂ ਵਿਦੇਸ਼ਾਂ 'ਚ ਕਿਸਾਨ ਬੈਠੇ ਨੇ, ਵੀ ਉਹਨਾਂ ਦੇ ਹੌਸਲੇ ਟੁੱਟਣ।
ਬਾਪੂ, ਜਿਵੇਂ ਮੰਨ ਲਾ ਜਿਹੜਾ ਆਪਣਾ ਮੋਰਚਾ ਇਹ ਚੱਲੀ ਜਾਂਦਾ ਹੈ ਨਾ, ਤੇ ਚੋਣ ਜਾਬਤਾ ਲੱਗ ਗਿਆ, ਤੁਹਾਨੂੰ ਵੀ ਪਤਾ ਜੂਨ ਦੇ ਵਿੱਚ ਵੋਟਾਂ ਪੈਣਗੀਆਂ। ਉਹਨਾਂ ਚਿਰ ਹੁਣ ਜਿਵੇਂ ਮੰਨ ਲਾ ਆਪਣਾ ਪਹਿਲਾ ਕਿਸਾਨੀ ਮੋਰਚਾ ਬਹੁਤ ਲੰਮਾ ਚੱਲਿਆ ਸੀ, ਹੁਣ ਕਹਿ ਰਹੇ ਆ ਵੀ ਇਹ ਮੋਰਚਾ ਵੀ ਸ਼ਾਇਦ ਲੰਮਾ ਚੱਲੇ, ਤੇ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਫਿਰ ਇੱਥੇ ਪੱਕੇ ਬੈਠੇ ਆ, ਮੰਗ ਮਨਾ ਕੇ ਹੀ ਜਾਣਾਗਾ?
ਹਾਂ ਜੀ, ਮੰਗਾਂ ਬਣਾ ਕੇ ਜਾਵਾਂਗੇ, ਜਿੱਤ ਕੇ ਜਾਵਾਂਗੇ।
ਕਿੰਨਾ ਟਾਈਮ ਮਰਜ਼ੀ ਚੱਲੇ ਮੋਰਚਾ?
ਪਹਿਲਾਂ ਤੇਰਾਂ ਚੱਲਿਆ ਸੀਗਾ, ਹੁਣ ਚਾਹੇ ਤੇਰਾਂ ਸਾਲ ਬੈਠਣਾ ਪੈ ਜੇ, ਪਰ ਜਾਵਾਂਗੇ ਜਿੱਤ ਕੇ।
ਜਾਣੀ ਕਿ ਠੀਕ ਹੈ।
ਹਾਂ,
ਤੇ ਮੰਨ ਲਾ ਜਿਹੜੀ ਹੁਣ ਆਪਣੇ ਜਿਹੜੀਆਂ ਮੰਨ ਲਾ ਜਿਹੜੇ ਆਪਣੇ ਸਰਕਾਰ ਨੇ ਬਾਬਾ ਜਿਹੜੇ ਆਪਣੇ ਕਾਨੂੰਨ ਪਿਛਲੇ ਮੋਰਚੇ ਵਿੱਚ ਲਿਖਤੀ ਰੂਪ ਵਿੱਚ ਦਿੱਤੇ ਸੀਗੇ, ਉਹਨਾਂ ਵਿੱਚੋਂ ਇੱਕ ਮੰਡੀਕਰਨ ਵਾਲਾ ਜਿਹੜਾ ਸੈਲੋ ਵਾਲਾ ਸੀਗਾ, ਉਹ ਕਾਨੂੰਨ ਪੰਜ ਸੱਤ ਦਿਨ ਪਹਿਲਾਂ ਆਪਣੀ ਭਗਵੰਤ ਮਾਨ ਸਰਕਾਰ ਨੇ ਲਾਗੂ ਕਰਤਾ ਸੀਗਾ, ਪਰ ਜੋ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਹਦੇ ਤੇ ਯੂ ਟਰਨ ਲੈ ਲਿਆ, ਉਹ ਕਹਿੰਦੇ ਸੀ ਵੀ ਨਹੀਂ ਕਰਦੇ। ਜਿਹੜੀ ਆਪਣੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਆ, ਕਿਸਾਨਾਂ ਦੇ ਹੱਕ ਵਿੱਚ ਆ? ਜਦੋਂ ਕਿਉਂਕਿ ਦੋ ਹਜ਼ਾਰ ਇੱਕ ਪਹਿਲਾਂ ਵਾਲਾ ਮੋਰਚਾ ਸੀ ਉਦੋਂ ਤੱਕ ਕਿਸਾਨਾਂ ਦੇ ਵਿੱਚ ਆ ਕੇ ਬਹਿੰਦਾ ਸੀ ਭਗਵੰਤ ਮਾਨ, ਤੇ ਅੱਜ ਭਗਵੰਤ ਮਾਨ ਤੁਹਾਨੂੰ ਕਿਵੇਂ ਲੱਗਦਾ ਵੀ ਕਿਸਾਨਾਂ ਦੇ ਨਾਲ ਆ ਜਾਂ ਵਿਰੋਧ ਵਿੱਚ ਆ?
ਨਹੀਂ ਜਿਹੜਾ ਹੈਗਾ ਵੋਟ ਸਿਸਟਮ ਆ, ਜੇ ਸਾਡਾ ਕਿਸਾਨਾਂ ਦਾ ਆਗੂ ਵੀ ਆ ਕੇ ਰਾਜਗੱਦੀ ਤੇ ਬਹਿ ਜੂ, ਸਾਡੀ ਲੜਾਈ ਸਿਸਟਮਾਂ ਨਾਲ ਹੈ, ਸਾਡੇ ਕਿਸੇ ਵਿਅਕਤੀਗਤ ਤੌਰ ਨਾਲ।
ਹੂੰ ਹੂੰ
ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਡੇ ਤਾਂ ਸਿਸਟਮ ਨਾਲ ਹੈ।
ਠੀਕ ਹੈ। ਠੀਕ ਹੈ।
ਸਾਡਾ ਮਤਲਬ ਤਾਂ ਇਹ ਹੈ ਵੀ ਹਿੰਦੁਸਤਾਨ ਨੂੰ ਡਬਲਯੂ ਟੀ ਓ ਚੋਂ ਬਾਹਰ ਕੱਢਿਆ ਜਾਵੇ।
ਠੀਕ ਹੈ।
ਵੀ ਜਿਹੜੇ ਇਹ ਸਾਡੇ ਪਹਿਲਾਂ ਜਿਹੜਾ ਹੁਣ ਕਾਨੂੰਨ ਬਣਾਏ ਦੀ, ਜਿਵੇਂ ਆਪਣੀ ਸਵਾਮੀਨਾਥਨ ਦੀ ਰਿਪੋਰਟ ਆ, ਇਹ ਕੋਈ ਕਿਸਾਨਾਂ ਦਾ ਲੀਡਰ ਤਾਂ ਹੈ ਨਹੀਂ ਸੀਗਾ, ਇਹ ਸਰਕਾਰ ਦਾ ਨੁਮਾਇੰਦਾ ਸੀ ਇੱਕ ਚੇਅਰਮੈਨ, ਤੇ ਉਹਨੇ ਜਿਹੜੀਆਂ ਇਹ ਲਿਖੀਆਂ ਨੇ, ਸਵਾਮੀਨਾਥਨ ਦੀ ਰਿਪੋਰਟ ਦਿੱਤੀ ਹੈ, ਅਸੀਂ ਤਾਂ ਉਹਨੂੰ ਲਾਗੂ ਕਰਾਉਣ ਦੇ ਮਾਰੇ ਬੈਠੇ ਆ।
ਹੂੰ ਹੂੰ ਠੀਕ ਹੈ।
ਵੀ ਇਹ ਆਪ ਹੀ ਬਣਾ, ਜਿਵੇਂ ਥੁੱਕ ਕੇ ਚੜਦੇ ਨੇ, ਆਪ ਹੀ ਇਹਨਾਂ ਨੇ ਰਿਪੋਰਟ ਬਣਾਈ ਹੈ ਤੇ ਆਪ ਹੀ ਹੁਣ ਲਾਗੂ ਨਹੀਂ ਕਰਦੇ।
ਹੂੰ
ਤੇ ਅਸੀਂ ਤਾਂ ਉਹ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਅਸੀਂ ਉਹ ਬਣਾ ਕੇ ਜਾਵਾਂਗੇ,
ਠੀਕ, ਪਤਾ ਨਹੀਂ ਕਿੰਨਾ ਚਿਰ ਮਰਜ਼ੀ ਬੈਠਣਾ ਪਵੇ,
ਚਾਹੇ ਕਿੰਨਾ ਚਿਰ ਮਰਜ਼ੀ ਬੈਠਣਾ ਪਏ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਮਤਲਬ ਆਪਣਾ ਧਰਨਾ ਚੱਲੀ ਜਾਂਦਾ, ਮਤਲਬ ਆਪਣਾ ਮਹੀਨੇ ਵਾਂਗੂ ਹੋ ਗਿਆ ਲਗਾਤਾਰ ਚੱਲੀ ਜਾਂਦਾ, ਤੇ ਗਾਂਹ ਪਤਾ ਨਹੀਂ ਕਿੰਨਾ ਇਹ ਲੰਮਾ ਚੱਲੂਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜਿਹੜੇ ਕਿਸਾਨ ਘਰਾਂ 'ਚ ਬੈਠੇ ਆ ਜਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਵਾਰੀ-ਵਾਰੀ ਆਉਣ ਨੂੰ ਤਿਆਰ ਆ।
ਠੀਕ ਹੈ।
ਹਾਂ, ਉਹ ਜਿਹੜੇ ਘਰਾਂ 'ਚ ਬੈਠੇ ਆ, ਉਹ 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 ਵੀ ਸਾਡੀ ਮਦਦ ਕਰਦੇ ਆ ਮਗਰੋਂ।
ਹੂੰ
ਸਾਰਾ ਕੁਝ ਰਾਸ਼ਨ ਪਾਣੀ ਘੱਲਦੇ ਆ, ਹੋਰ ਘੱਲਦੇ ਆ, ਬੰਦੇ ਬਦਲਦੇ ਆ ਇੱਥੇ, ਅ, ਲੀੜਾ ਲੱਤਾ ਜੋ ਵੀ ਇੱਥੇ ਚਾਹੀਦਾ ਹੁੰਦਾ, ਸੇਵਾ ਕਰਦੇ ਆ।
ਹੂੰ ਹੂੰ ਹੂੰ
ਤੇ ਘਰਾਂ ਦੇ ਕੰਮ ਵੀ ਚਲਾਉਣੇ ਆ ਵਾਰੀ-ਵਾਰੀ, ਇੱਥੇ ਵੀ ਡਿਊਟੀਆਂ ਲਾਉਣੀਆਂ।
ਵੀ ਜਾਣੀ ਕਿ ਸ਼ਿਫਟ ਵਾਈਜ਼ ਇੱਥੇ ਆਈ ਜਾਂਦੇ।
ਹਾਂ ਹਾਂ ਹਾਂ।
ਤੇ ਬਾਬਾ ਜਿਵੇਂ ਇੱਥੇ ਲੰਗਰ ਦਾ ਪ੍ਰਬੰਧ ਹੈ ਜਾਂ ਕੋਈ ਖਾਣ ਪੀਣ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਕੋਈ ਦਿੱਕਤ ਨਹੀਂ।
ਬਾਬਾ ਜੀ ਆਉਣੇ ਆ ਤੁਹਾਡੇ ਕੋਲ ਵੀ, ਅਸੀਂ ਪਿੱਛੇ ਆਉਣੇ ਆ। ਤੇ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੋਰਚੇ ਜਿਹੜਾ ਆਪਣਾ ਕਿਸਾਨੀ ਮੋਦੀ ਜਿਵੇਂ ਆਪਣੀਆਂ ਮੰਗਾਂ ਪਿਛਲੀ ਵਾਰ ਮੰਨ ਲਓ ਉਹਨੇ ਲਿਖ ਕੇ ਦਿੱਤੀਆਂ ਸੀਗੀਆਂ ਤੇ ਉਹ ਮੰਗਾਂ ਮੰਨੀਆਂ ਨਹੀਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਸੇ ਕਰਕੇ ਦੁਬਾਰਾ ਫੇਰ ਕਿਉਂ ਆਉਣਾ ਪਿਆ ਸਾਨੂੰ, ਉਦੋਂ ਜਦੋਂ ਮੋਰਚਾ ਦਿੱਲੀ ਲੱਗਿਆ ਸੀ ਉਦੋਂ ਕੁਝ ਸਾਡੇ ਜਥੇਬੰਦੀਆਂ ਲਾਲਚ ਕਰ ਗਈਆਂ ਵੋਟਾਂ 'ਚ ਖੜੇ ਹੋਣ ਦਾ, ਉਹਨਾਂ ਨੇ ਕਾਹਲ ਕਰ ਲਈ, ਨਹੀਂ ਤਾਂ ਮੰਗਾਂ ਮਨਾ ਕੇ ਆਉਂਦੇ ਉਦੋਂ। ਉਦੋਂ ਦੋ ਫਾੜਜੇ ਹੋਣ ਕਰਕੇ ਉਹ ਕਹਿੰਦੇ ਵੀ ਛੇਤੀ ਚੱਲਣਾ ਤੇ ਸਾਨੂੰ ਉਦੋਂ ਆਉਣਾ ਪੈ ਗਿਆ। ਤਾਂ ਵੀ ਫੇਰ ਵੀ ਸਾਡੀ ਜਥੇਬੰਦੀ ਨੇ ਇੱਕੀ ਦਿਨ ਵੱਧ ਰੱਖੇ ਉੱਥੇ ਬੈਠੇ ਰਹੇ ਆ ਵੀ ਆਪਾਂ ਇਹਨਾਂ ਨੂੰ ਹਰਿਆਣੇ ਯੂਪੀ ਨੂੰ ਨਹੀਂ ਛੱਡ ਕੇ ਜਾਂਦੇ, ਵੀ ਜਿਹੜਾ ਉੱਥੇ ਆਪਣਾ ਯੂਐਨਓ ਚ ਸਾਡਾ ਮੈਂਬਰਸ਼ਿਪ ਹੈ, ਵੀ ਜੇ ਆਪਾਂ ਉਹਨੂੰ ਵਾਪਸ ਕਰਾਉਣਾ ਹੈ ਮੈਂਬਰਸ਼ਿਪ ਨੂੰ ਤਾਂ ਸਾਨੂੰ ਯੂਪੀ ਨੂੰ ਤੇ ਹਰਿਆਣੇ ਨੂੰ ਮੂਹਰੇ ਲਾਉਣਾ ਪਊ। ਅਸੀਂ ਜੇ ਪੰਜਾਬ ਵਾਲੇ ਲੜਾਈ ਲੜਦੇ ਹਾਂ, ਸਾਨੂੰ ਤਾਂ ਇਹ ਸਰਕਾਰ ਸੈਂਟਰ ਦੀ ਅੱਤਵਾਦੀ ਕਹਿੰਦੀ ਹੈ। ਇਸ ਕਰਕੇ ਅਸੀਂ ਵੀਹ ਪੱਚੀ ਦਿਨ ਵੀਹ ਦਿਨ ਉੱਥੇ ਇੱਕੀ ਦਿਨ ਬੈਠੇ ਰਹੇ। ਜਦੋਂ ਉਹ ਨਾ ਹਟੇ ਤਾਂ ਫਿਰ ਸਾਨੂੰ ਆਉਣਾ ਪੈ ਗਿਆ। ਮੰਗਾਂ ਸਾਡੀਆਂ ਮੰਨ ਲਈਆਂ, ਮੰਨੀਆਂ ਹੋਈਆਂ ਕਹਿਤਾ ਵੀ ਤੁਹਾਡੀ ਲਾਗੂ ਕਰ ਦਿਆਂਗੇ, ਪਰ ਜਿਹੜਾ ਅੱਜ ਹੁਣ ਸਾਨੂੰ ਬਾਰਾਂ ਤਰੀਕ ਨੂੰ ਆਉਣਾ ਪਿਆ, ਤੇਰਾਂ ਤਰੀਕ ਨੂੰ ਇੱਥੇ ਖਨੌਰੀ ਆ ਕੇ ਬੈਠੇ ਆ, ਇਸੇ ਕਰਕੇ ਮੰਗਾਂ ਬਣਾਉਣੀ ਗਏ ਸੀ। ਪਰ ਸੈਂਟਰ ਸਰਕਾਰ ਨੇ ਇਹਨੂੰ ਇਸ਼ਾਰੇ ਤੇ ਆਪਣਾ ਹਰਿਆਣਾ ਸਰਕਾਰ ਨੇ ਇਹੋ ਜਿਹਾ ਸਾਡੇ ਬੈਰੀਕੇਡ ਲਾਤੇ ਵੀ ਗਾਹਾਂ ਲੰਘ ਹੀ ਨਾ ਸਕਣ। ਸਾਡਾ ਇੱਕ ਮੁੰਡਾ ਵੀ ਮਾਰਤਾ ਸੁਭ ਕਰਨ, ਹੋਰ ਦੋ ਸੌ ਦਾ ਨੇੜ ਬੰਦਾ ਫੱਟੜ ਕਰਤਾ, ਹੋਰ ਵੀ ਮੁੰਡੇ ਮਰੇ ਨੇ, ਚਾਰ ਪੰਜ ਮੌਤਾਂ ਹੋਈਆਂ ਸਾਡੀਆਂ, ਉੱਧਰ ਵੀ ਹੋਈਆਂ ਨੇ ਸ਼ੰਭੂ ਬਾਰਡਰ ਤੇ, ਇੱਧਰ ਵੀ ਹੋਈਆਂ ਨੇ। ਪਰ ਸਾਡਾ ਦ੍ਰਿੜ ਇਰਾਦਾ ਅਸੀਂ ਜਾਣਾ ਨਹੀਂ, ਜਿੰਨਾ ਚੱਕਰ ਸਾਡੀਆਂ ਮੰਗਾਂ ਨਹੀਂ ਨਾ ਸਰਕਾਰ ਮੰਨਦੀ ਉਹਨਾਂ ਚਿਰ ਅਸੀਂ ਨਹੀਂ ਜਾਵਾਂਗੇ। ਅੱਛਾ, ਇੱਕ ਗੱਲ ਹੋਰ ਤੁਹਾਨੂੰ ਕਹਿ ਦਿੰਦੇ ਆ ਵੀ ਸਰਕਾਰ ਆਪਦੇ ਆਪ ਪਾੜੇ ਪਾਉਂਦੀ ਆ, ਆਪਦੇ ਆਪ ਬੈਰੀਕੇਡ ਕਰੀ ਜਾਂਦੀ ਹੈ। ਜੇ ਸਾਨੂੰ ਇੱਧਰ ਨਹੀਂ ਬਣਨ ਦਿੰਦੇ, ਸਾਨੂੰ ਅੱਡ ਕਰ ਦੇਣ, ਜਿਵੇਂ ਪਾਕਿਸਤਾਨ ਨੂੰ ਅੱਡ ਕਰਤਾ, ਸਾਨੂੰ ਵੀ ਅੱਡ ਕਰਤਾ ਇਹਨਾਂ ਨੇ ਸਰਕਾਰਾਂ ਨੇ, ਵੀ ਗਾਹਾਂ ਦਿੱਲੀ ਨੂੰ ਨਾ ਜਾਓ, ਦਿੱਲੀ 'ਚ ਸਾਡਾ ਵੀ ਉਨਾ ਹੀ ਹੱਕ ਹੈ ਸਰਕਾਰ 'ਚ। ਕੱਲ ਨੂੰ ਜੇ ਸਾਨੂੰ ਬੈਰੀਕੇਡ ਕਰਦੇ ਅਸੀਂ ਵੀ ਕਰਾਂਗੇ ਇਹਨਾਂ ਨੂੰ। ਆ ਵੋਟਾਂ ਦਾ, ਜਦੋਂ ਵੋਟਾਂ ਮੰਗਣ ਜਾਣਗੇ ਅਸੀਂ ਘੇਰਾਂਗੇ। ਜੇ ਸਾਡਾ ਮਤਾ ਪੈ ਗਿਆ, ਸਾਡੀ ਸਾਰੇ ਕਿਸਾਨਾਂ ਦਾ ਤਬਾਕ ਹੋ ਗਿਆ, ਜਿਵੇਂ ਭਾਰਤ ਮਾਲਾ ਕੱਢੀ ਹੈ, ਅਸੀਂ ਇਹਨੂੰ ਵੀ ਰੋਕਾਂਗੇ। ਜਦੋਂ ਸਾਡੇ ਨਾਲ ਤੁਹਾਡਾ ਲਿੰਕ ਹੀ ਨਹੀਂ ਰਿਹਾ ਕੋਈ, ਭਾਰਤ ਮਾਲਾ ਕੱਢਣ ਦਾ ਕੀ ਮਤਲਬ? ਇਸ ਕਰਕੇ ਡੇਢ ਰਾਤ ਦੇ ਨਾਲ ਅਸੀਂ ਇੱਥੇ ਬੈਠੇ ਆਂ, ਮੋਰਚਾ ਫਤਿਹ ਕਰਕੇ ਜਾਵਾਂਗੇ। ਜਿਹੜੀ ਗੱਲ ਕਰਦੇ ਹੋ ਤੁਸੀਂ ਟਰਾਲੀਆਂ ਵਾਲੀ, ਤੁਹਾਨੂੰ ਕਹਿੰਦੇ ਟਰਾਲੀਆਂ ਜਾਂਦੀਆਂ, ਟਰਾਲੀਆਂ ਜਿਹੜੀਆਂ ਜਾਂਦੀਆਂ ਨਾ ਕੁਛ ਕੁਛ ਇੱਕ ਨਾ ਅੱਧਾ ਪਰਸੈਂਟ ਉਹ ਜਿਨ੍ਹਾਂ ਦੀ ਤੂੜੀ ਕਰਨੀ ਹੈ ਨਾ ਕਿਸਾਨਾਂ ਨੇ, ਤੂੜੀ ਵਾਲੀਆਂ ਟਰਾਲੀਆਂ ਨੇ, ਉਹ ਲੈ ਕੇ ਜਾਂਦੇ ਨੇ ਤੇ ਉਹ ਇੱਥੇ ਤੰਬੂ ਲਾ ਕੇ ਬੰਦਿਆਂ ਨੂੰ ਬਿਠਾ ਕੇ ਫੇਰ ਜਾਂਦੇ ਨੇ।
ਠੀਕ ਹੈ।
ਇਹ ਨਹੀਂ ਵੀ ਆ ਦਸ ਦਿਨਾਂ ਨੂੰ ਉਹਨਾਂ ਨੇ ਤੂੜੀ ਕਰਕੇ ਟਰਾਲੀਆਂ ਵਾਪਸ ਇੱਕ ਦੀ ਬਜਾਏ ਦੋ ਆਉਣਗੀਆਂ। ਤੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਇਹ ਮੋਰਚਾ ਆਪਣਾ ਡਾਊਨ ਹੁੰਦਾ ਜਾਂਦਾ, ਇਹ ਨਹੀਂ ਗੱਲ ਹੈਗੀ। ਮੋਰਚਾ ਚੜ੍ਹਦੀ ਕਲਾ ਚ ਚੜ੍ਹਦੀ ਕਲਾ ਚ ਰੱਖਾਂਗੇ। ਇਹ ਸਾਡੀ ਆਪਣਾ ਦ੍ਰਿੜ ਇਰਾਦੇ ਨਾਲ ਰਹਾਂਗੇ ਇੱਥੇ ਤੇ ਇਹੋ ਜਿਹੀ ਕੋਈ ਗੱਲ ਨਹੀਂ। ਜੇ ਮੋਦੀ ਆਪਦੇ ਆਪ ਨੂੰ ਐ ਕਹੁੰਦਾ ਵੀ ਮਾਸੀ ਐ ਕਿਸਾਨ, ਅਸੀਂ ਵੀ ਕਿਸਾਨ ਐ, ਸਾਰੇ ਭਾਰਤ ਦੇ ਕਿਸਾਨ ਇਕੱਠੇ ਐ। ਜਿਵੇਂ ਉਹ ਕਹਿੰਦੇ ਸੀ ਵੀ ਤੁਸੀਂ ਹਰਿਆਣਾ ਪੰਜਾਬ ਲੈ ਲਓ ਐਮਸੀ, ਤੇ ਅਸੀਂ ਕਿਹਾ ਵੀ ਜੇ ਭਾਰਤ ਦੇ ਕਿਸਾਨਾਂ ਨੂੰ ਦਿਓਗੇ ਤਾਂ ਅਸੀਂ ਲਵਾਂਗੇ, ਇਕੱਲੇ ਨਹੀਂ ਅਸੀਂ ਕਿਸਾਨ ਲੈਂਦੇ। ਹੁਣ ਸਾਡੀ ਇੱਕੀ ਇੱਕੀ ਸੂਬਿਆਂ 'ਚ ਜਥੇਬੰਦੀਆਂ ਹੋ ਗਈਆਂ, ਇੱਕੀ ਸੂਬੇ ਸਾਡੀ ਇਹ ਕਲਸ਼ ਯਾਤਰਾ ਨਿਕਲੀ ਹੈ ਸ਼ੁਭ ਕਰਨ ਦੀ। ਤੇ ਜਦੋਂ ਅੱਜ ਫੇਰ ਬੋਲ ਕੇ ਗਏ ਸਟੇਜ ਤੇ, ਦਿਨੋਂ ਦਿਨ ਵਾਢੀ ਦਾ ਰੁੱਤ ਹੈ, ਵਾਢੀ ਦੀ ਰੁੱਤ ਤੋਂ ਬਾਅਦ ਤੂੰ ਦੇਖੀ ਇੱਥੇ ਅੱਗ ਮਚਾ ਦਿਆਂਗੇ ਅਸੀਂ। ਤੇ ਇਹ ਜਿਹਾ ਮੋਰਚਾ ਚੱਕਣ ਵਾਲੀ ਗੱਲ ਨਹੀਂ, ਵਧਾਵਾਂਗੇ ਮੋਰਚਾ, ਹੋਰ ਸੜਕਾਂ ਹੋਰ ਵੀ ਰੋਕਾਂਗੇ। ਹੁਣ ਚਾਰ ਪੰਜ ਸੜਕਾਂ ਤੇ ਸਾਡੇ ਅਸੀਂ ਬੈਠੇ ਆਂ। ਤੇ ਜਦੋਂ ਤੋਂ ਫੇਰ ਉਦੋਂ ਬਾਅਦ ਜਦੋਂ ਅਸੀਂ ਕੰਮ ਤੇ ਵਿਹਲੇ ਹੋ ਗਿਆ, ਕਣਕ ਵੱਢੀ ਗਈ, ਉਦੋਂ ਬਾਅਦ ਅਸੀਂ ਹੋਰ ਵੀ ਮੋਰਚਾ ਸਖਤ ਕਰਾਂਗੇ।
ਬਾਪੂ, ਜਿਵੇਂ ਤੁਸੀਂ ਕਿਹਾ ਵੀ ਬੈਰੀਕੇਡ ਇਹਨਾਂ ਨੇ ਲਾਤੇ ਆ ਪੱਕੇ, ਵੀ ਆਪਾਂ ਨੂੰ ਟੱਪਣ ਹੀ ਨਹੀਂ ਦਿੰਦੇਗਾ, ਤੇ ਜੇ ਆਪਾਂ ਮੰਨ ਲਾ ਟੱਪਦੇ ਆ ਤੇ ਪੰਜਾਬ ਦੇ ਜਿਹੜੇ ਮੰਨ ਲਾ ਜਿਹਨਾਂ ਦੀ ਪੱਗ ਬੰਨੀ ਹੁੰਦੀ ਆ, ਬਸ ਸਿੱਧੀ ਗੱਲ ਹੀ ਕਹਿੰਦੇ ਆ, ਇਹ ਕਹਿੰਦੇ ਵੀ ਅੱਤਵਾਦੀ ਹੈ ਜਾਂ ਇਹ ਵੱਖਵਾਦੀ ਹੈ।
ਹਾਂ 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 ਹਾਂ, ਉਹ ਅੱਤਵਾਦੀ ਮੰਨਦੇ ਆ। ਪਹਿਲਾਂ ਮੈਂ ਤਾਂ ਕਹਿ ਕੇ ਹਟਿਆ ਵੀ ਸਾਨੂੰ ਹੱਥ
ਹਾਂ ਵੀ ਇਹ ਵੀ ਜਿਵੇਂ ਤੁਸੀਂ ਕਿਹਾ ਵੀ ਸਾਨੂੰ ਵੱਖ ਕਰ ਦਿਓ ਤੁਸੀਂ ਤਾਂ, ਹਾਂ ਬਈ ਇਹਨੂੰ ਤੁਸੀਂ ਜੇ ਮੰਨ ਲਓ ਜਾਣਾ ਤਾਂ ਆਪਾਂ ਦਿੱਲੀ ਸੀਗਾ, ਪਰ ਸੜਕਾਂ ਰੋਕ ਲਈਆਂ, ਆਪਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਯਾਰ, ਜਾਂ ਇਹਨੂੰ ਫਿਰ ਇਹਨੂੰ ਫਿਰ ਕੀ ਸਮਝਿਆ ਜਾਵੇ ਹੁਣ ਬਾਬਾ ਫਿਰ ਕੀ?
ਕਰ ਕਰਤਾ ਦਿੱਤਾ। ਹਾਂ ਹਾਂ, ਜਾਣ ਦਿੱਤਾ। ਉਹ ਤੈਨੂੰ ਕਹਿ ਦੱਸਤਾ ਮੈਂ ਦਿੱਤਾ, ਸਾਨੂੰ ਆਪਦੇ ਆਪ ਵੱਖ ਕਰਤਾ ਇਹਨਾਂ ਨੇ।
ਹੂੰ
ਨਹੀਂ ਇਹਦਾ ਹੋਣਾ
ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਖਾਲਸਤਾਨ ਅਸੀਂ ਮੰਗਦੇ ਆ ਸਾਡੇ ਵੱਡੇ, ਇਹਨਾਂ ਨੇ ਆਪਦੇ ਆਪ ਹੀ ਸਾਨੂੰ ਖਾਲਸਤਾਨ ਦਾ ਮੂੰਹ ਖੋਲਤਾ।
ਨਹੀਂ, ਇਹ ਤੇ ਕਲੀਅਰ।
ਹੂੰ
ਇਸ ਚੀਜ਼ ਤੇ ਗੱਲ ਸੁਣੋ, ਜੇ ਅਸੀਂ ਤਾਂ ਜਾਂਦੇ ਹਾਂ, ਸਰਕਾਰ ਤਾਂ ਸਾਰਿਆਂ ਦੀ ਸਾਂਝੀ ਹੈ ਦਿੱਲੀ ਦੀ, ਇਹ ਤਾਂ ਨਹੀਂ ਹੈਗੀ ਇਕੱਲੇ ਹਰਿਆਣੇ ਦੀ ਹੈ ਜਾਂ ਹੋਰ ਸੂਬਿਆਂ ਦੀ ਹੈ।
ਹੂੰ
ਸਾਨੂੰ ਇੱਥੇ ਅਮਰੀਕਾ ਤੇ ਇੱਥੇ ਸਾਨੂੰ ਪੰਜਾਬ 'ਚ ਹੀ ਘੇਰ ਛੱਡਿਆ। ਜੇ ਸਾਨੂੰ ਪੰਜਾਬ 'ਚ ਉਹਨਾਂ ਨੇ ਘੇਰਿਆ ਤਾਂ ਅਸੀਂ ਵੀ ਘੇਰਾਂਗੇ, ਜੇ ਸਾਡੇ ਪੰਜਾਬ 'ਚ ਆਉਣਗੇ।
ਹੂੰ ਹੂੰ
ਹੱਕ ਬਣਦਾ ਕਿ ਨਹੀਂ ਬਣਦਾ? ਇਸ ਕਰਕੇ ਵੀ ਸਾਡਾ ਮੋਰਚਾ ਚੜ੍ਹਦੀ ਕਲਾ 'ਚ ਅਜੇ ਵੀ ਫਿਰ ਵੀ ਰੱਖਾਂਗੇ, ਮੋਰਚਾ ਨਹੀਂ ਚੱਕਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਮੰਨਦੇ ਨਹੀਂ ਮੰਨੀਆਂ ਜਾਂਦੀਆਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ।
ਜਿਵੇਂ ਬਾਪੂ ਹੁਣ ਵੋਟਾਂ ਗਾਂਹ ਆ ਰਹੀਆਂ ਆਪਣੀਆਂ, ਪੰਜਾਬ ਦੇ ਵਿੱਚ ਵੀ ਵੋਟਾਂ ਹੋਣਗੀਆਂ, ਸਾਰੇ ਸੂਬਿਆਂ ਵਿੱਚ ਵੋਟਾਂ ਦਾ ਐਲਾਨ ਹੋ ਗਿਆ ਹਨਾ, ਤੇ ਉਹਨਾਂ ਨੂੰ ਫਿਰ ਤੁਸੀਂ ਕਿਵੇਂ ਵੇਖ, ਜਿਵੇਂ ਮੰਨ ਲਓ ਹੁਣ ਆਪਾਂ ਨੂੰ ਇੱਥੇ ਰੋਕ ਲਿਆ ਇਹਨਾਂ ਨੇ, ਹੁਣ ਵੋਟਾਂ ਆ ਗਈਆਂ, ਵੋਟਾਂ ਮੰਗਣ ਵੀ ਆਉਣਗੇ, ਉਹਦੇ ਵਾਸਤੇ ਤੁਸੀਂ ਕਿਸਾਨਾਂ ਨੂੰ ਫਿਰ ਕੀ ਕਹਿਣਾ ਚਾਹੋਗੇ ਜੋ ਘਰਾਂ ਦੇ ਵਿੱਚ ਲੀਡਰ ਆਉਣਗੇ ਵੋਟਾਂ ਮੰਗਣ?
ਹਾਂ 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 ਹਾਂ
ਜੇ ਮੰਨ ਲਾ ਵੋਟਾਂ ਆ ਗਈਆਂ ਹੁਣ ਆਪਣੇ ਸਾਰੇ ਇਹਨਾਂ ਨੇ ਐਮਪੀ ਵੀ ਠਾਤੇ ਆ, ਇਹਨਾਂ ਬਾਰੇ ਹੁਣ ਤੁਹਾਡਾ ਕੀ ਵੋਟਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਆਪਣੇ ਘਰ 'ਚ ਬੈਠੇ?
ਹੂੰ ਹੂੰ ਉਹਨਾਂ ਨੂੰ ਸਾਡਾ ਐਲਾਨ ਹੋਇਆ ਹੋਇਆ ਹੈ ਵੀ ਉਹਨਾਂ ਨੂੰ ਜਦੋਂ ਸਾਹਮਣੇ ਆ ਕੱਲ ਫਰੀਦਕੋਟ ਪੁੱਛਿਆ ਉਹਨੂੰ ਹੰਸਰਾਜ ਨੂੰ ਵੀ ਹੰਸਰਾਜ ਹੰਸ ਨਹੀਂ ਖੜਾ ਉਹ ਕਰੇ, ਇਹਨਾਂ ਨੇ ਉੱਥੇ ਘੇਰ ਲਿਆ ਵੀ ਸਾਡੀਆਂ ਜਿਹੜੀਆਂ ਸਾਡੀਆਂ ਗੱਲਾਂ ਸਾਡੀਆਂ ਗੱਲਾਂ ਦਾ ਜਵਾਬ ਦੇ ਵੀ ਅਸੀਂ ਕੀ ਅੱਤਵਾਦੀ ਸੀ, ਉੱਥੇ ਜਾਂਦੇ ਦਿੱਲੀ ਸਾਨੂੰ ਕਿਉਂ ਘੇਰਿਆ ਗਿਆ, ਤੂੰ ਸਾਡੇ ਪੰਜਾਬ 'ਚ ਕਿਉਂ ਆਉਣਾ?
ਹੂੰ ਹਾਂ ਹੂੰ
ਉੱਥੇ ਪੁੱਛਦੇ ਹਾਂ ਅਸੀਂ ਹਰੇਕ ਨੂੰ, ਸਾਡਾ ਐਲਾਨ ਹੈ ਸਾਡੇ ਆਗੂਆਂ ਦਾ, ਤੇ ਮੈਂ ਵੀ ਜ਼ਿਲ੍ਹੇ ਦਾ ਆਗੂ ਹਾਂ, ਤੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਘੇਰ ਕੇ, ਕੋਈ ਲੜਾਈ ਨਹੀਂ ਉਹਨਾਂ ਨਾਲ ਕਰਦੇ, ਤੇ ਜੇ ਨਹੀਂ ਸਾਡੀ ਗੱਲ ਸੁਣਦੇ ਤਾਂ ਫਿਰ ਅਸੀਂ ਚੱਕ ਕਾਲੀਆਂ ਝੰਡੀਆਂ ਦਿਖਾਵਾਂਗੇ, ਹਾਂ ਵਿਰੋਧ ਕਰਾਂਗੇ, ਨਾਅਰੇਬਾਜ਼ੀ ਕਰਾਂਗੇ।
ਹੂੰ ਹੂੰ ਵਿਰੋਧ ਕਰੋ।
ਜੇ ਸਾਡੀ ਗੱਲ ਦਾ ਉਹ ਜਵਾਬ ਦਿੰਦੇ ਨੇ ਜਾਂ ਗਲਤੀ ਮੰਨਦੇ ਨੇ ਕੁਛ ਵੀ ਹੈ, ਜੇ ਗੱਲਬਾਤ ਗੱਲਬਾਤ ਰਾਹੀਂ ਮਸਲਾ ਹੱਲ ਹੁੰਦਾ ਹੈ, ਫਿਰ ਤਾਂ ਉਹ ਗੱਲ ਅਸੀਂ ਪੁੱਛਦੇ ਹਾਂ ਪਹਿਲਾਂ ਤਾਂ। ਜੇ ਉਹ ਤਾਂ ਸਾਡੇ ਨਾਲ ਧੱਕਾ ਕਰਨਗੇ, ਅਸੀਂ ਉਹਨਾਂ ਨਾਲ ਧੱਕਾ ਕਰਾਂਗੇ, ਕਾਲੀਆਂ ਝੰਡੀਆਂ ਵੀ ਦਿਖਾਵਾਂਗੇ, ਵਿਰੋਧ ਵੀ ਕਰਾਂਗੇ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜ- ਜਿਹੜੇ ਆਪਣੇ ਮਤਲਬ ਮੋਦੀ ਨੇ ਅ, ਕਾਨੂੰਨ ਕੀਤਾ, ਮੋਰਚਾ ਚੱਲੀ ਜਾਂਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ, ਕੀ ਕਹਿਣਾ ਚਾਹੋਗੇ?
ਸਾਡੇ ਵਾਸਤੇ ਇਹ ਆ ਮੋਦੀ ਨਾਲ, ਅਸੀਂ ਮੋਦੀ ਤੋਂ ਉਹਨਾਂ ਨੇ ਦਿੱਤੇ, ਪਾਸ ਕਰਾਏ ਤੀ, ਕਰਜ਼ਾ ਮਾਫੀ ਕਰਾਤੀ, ਐਮਐਸਪੀ ਕਰੀ ਤੀ, ਗਰੰਟੀ ਦਿੱਤੀ ਤੀ। ਉਹਨੇ ਕਰਿਆ ਕਿ ਹੁਣ ਦੋ ਦੋ ਹਜ਼ਾਰ ਰੁਪਇਆ, ਪੰਜ ਪੰਜ ਚਾਰ ਚਾਰ ਹਜ਼ਾਰ ਪਾਉਂਦਾ ਉਹ ਖਾਤਿਆਂ 'ਚ ਜ਼ਿਮੀਂਦਾਰਾਂ ਦੇ। ਉਹ ਕਿਹਦੇ ਪੈਸੇ ਨੇ? ਉਹ ਸਬਸਿਡੀਆਂ ਦੇ ਪੈਸੇ, ਸਾਡੇ ਪੈਸੇ ਨੇ। ਨਾਲੇ ਤਾਂ ਆਪ ਰੱਖ ਲੈ, ਨਾਲੇ ਲੋਕਾਂ ਨੂੰ ਦੋ ਦੋ ਹਜ਼ਾਰ ਪਾਈ ਜਾਂਦਾ ਹੈਗਾ। ਕੀ ਕਰਦਾ ਹੈ? ਸਾਡਾ ਸਾਡਾ ਜਿਹੜਾ ਬਜਟ ਹੈ ਪੰਜਾਬ ਦਾ, ਸਾਰੇ ਸੂਬਿਆਂ ਦਾ ਸਾਡਾ ਬਜਟ ਵੱਧ ਹੈ। ਜਿਹੜਾ ਸਾਨੂੰ ਭਗਵੰਤ ਮਾਨ ਦੇਣ ਗਿਆ ਸੀ, ਉਹਨੂੰ ਦਿੱਤਾ ਨਹੀਂਗਾ। ਜਿਹੜਾ ਇੱਕ ਇਹ ਆ, ਅਸੀਂ ਲੋਕ ਨੇ ਥੋੜੇ ਜੇ ਸਾਡੇ ਖੇਤੀਬਾੜੀ ਧੰਦਿਆਂ ਦੇ ਵਿੱਚ ਰੁਚੇ ਹੋਏ ਨੇਗੇ, ਇਹ ਇਹਨਾਂ ਨੂੰ ਕਿਤੇ ਪਾਸੇ ਹੀ ਲਾ ਲੈ, ਵਿਚਾਰਿਆਂ ਨੂੰ ਨਹੀਂ ਪਤਾ ਨਹੀਂ। ਇਹਨੇ ਗੱਪ ਮਾਰੇ, ਮੈਂ ਪੰਦਰਾਂ ਪੰਦਰਾਂ ਲੱਖ ਰੁਪਇਆ ਪਾਉਂਗਾ, ਤੁਸੀਂ ਮੈਨੂੰ ਵੋਟਾਂ ਦਿਓ। ਗੱਪ ਮਾਰ ਕੇ ਵੋਟਾਂ ਲੈ ਲਈਆਂ, ਸਾਰਾ ਕੁਝ ਕਰ ਲਿਆ, ਪਰ ਕੀ ਦਿੱਤਾ? ਪੰਦਰਾਂ ਪੰਦਰਾਂ ਲੱਖ ਕਿਹੜਾ ਦੇਣਾ ਸੀ? ਇਹ ਖਾ ਗਿਆ। ਰੇਲ ਗੱਡੀਆਂ ਇਹਨੇ ਵੇਚਤੀਆਂ, ਹਸਪਤਾਲ ਇਹਨੇ ਵੇਚਤੇ, ਹੋਰ ਲੋਹੇ ਦੀਆਂ ਖਾਂਡਾਂ ਲਾਲਾ, ਸੋਨੇ ਦੀ ਖਾਂਡ ਲਾਲਾ, ਕੋਲੇ ਦੀ ਖੰਡ ਸਾਰੀ ਇਹਨੇ ਵੇਚਤੀ। ਭੈਣ ਜਿਹੜੇ ਸਾਰਾ ਕੁਝ ਹੀ ਕਰਤਾ ਬਰਬਾਦ ਇਹਨੇ ਪੰਜਾਬ ਦਾ ਜਿੱਦਾਂ ਦਾ ਆਇਆ। ਲੋਕਾਂ ਨੂੰ ਆਏ ਨਹੀਂ ਸੀ ਪਤਾ ਕਿ ਇੱਕ ਚਾਹ ਵੇਚਣ ਵਾਲਾ ਰਾਜ ਚਲਾ ਲੂ, ਕੋਈ ਸਾਈਕਲ ਸਮਾਰਨ ਵਾਲਾ ਰਾਜ ਚਲਾ ਲੂ। ਇਹਨੇ ਉਹ ਲੈ ਕੇ ਬੰਦੇ ਗੁੜ ਪਕਾਉਣ ਵਾਲੇ ਲ- ਰਾਜਨਾਥ ਵਰਗੇ ਲੈ ਕੇ ਯੂਪੀ ਦੇ, ਸਾਰਾ ਇਹਨਾਂ ਨੇ ਸਿਸਟਮ ਫੇਲ ਕਰਤਾ। ਇਹ ਕੀ ਕਹਿੰਦਾ? ਕਹਿੰਦਾ ਮੈਂ ਹਿੰਦੂ ਬਣਾ ਦੂੰ। ਔਰੰਗਜ਼ੇਬ ਬਾਦਸ਼ਾਹ ਕਹਿੰਦਾ ਸੀ, ਕਹਿੰਦਾ ਮੈਂ ਮੁਸਲਮਾਨ ਬਣਾ ਦੂੰ, ਬਣਾ ਤੇ ਮਾਰਤੇ ਸਿੱਖ ਤੱਤੀਆਂ ਤਵੀਆਂ ਤੇ ਸਾਡੇ ਗੁਰੂ ਬਹਾਤੇ, ਪਿੰਜਰਾਂ ਸਾਡੇ ਗੁਰੂ ਤੇਗ ਬਹਾਦਰ ਵਰਗੇ ਵਿੱਚ ਰੱਖ ਕੇ ਨਾ ਬੈਠਿਆ ਜਾਂਦਾ ਸੀ ਨਾ ਖੜਿਆ ਜਾਂਦਾ ਸੀਗਾ। ਦਿੱਲੀ ਚਾਂਦਨੀ ਚੌਕ ਵਿੱਚ ਸ਼ਹੀਦ ਕਰਤੇ। ਅਸੀਂ ਸਿੱਖ ਮੁੱਕ ਗਏ? ਹੁਣ ਤਾਂ ਅਸੀਂ ਘਰ ਘਰ ਸਿੱਖਾਂਗੇ, ਹੁਣ ਸਾਨੂੰ ਕੌਣ ਮੁਕਾ ਦੂ ਹੈ? ਅਸੀਂ ਮੁਕਾਇਆ ਨਹੀਂ ਮੁੱਕਦੇ, ਗੋਡੀ ਲਵਾ ਕੇ ਜਾਵਾਂਗੇ। ਜਦੋਂ ਅਸੀਂ ਕਾਲੇ ਕਾਨੂੰਨ ਵਾਪਸ ਕਰਾਉਣ ਗਿਆ, ਮੈਂ ਆਪ ਸਹੁੰ ਖਾ ਕੇ ਗੁਰੂ ਘਰ ਦੇ ਵਿੱਚ ਖਾਧੀ ਸੀਗੀ। ਮੇਰੇ ਦੋ ਬੱਚੇ ਨੇ, ਦੋ ਬੱਚਿਆਂ ਦੀ ਸਹੁੰ ਖਾ ਕੇ ਗਿਆ ਸੀ ਵੀ ਚੌਵੀ ਤੱਕ ਚੱਲੂ ਇਹ ਢਾਂਚਾ, ਚੌਵੀ ਤੱਕ ਹੀ ਉੱਥੇ ਰਹਾਂਗੇ, ਕਾਨੂੰਨ ਵਾਪਸ ਕਰਾ ਕੇ ਜਾਵਾਂਗੇ। ਜਿਹੜਾ ਹੁਣ ਚੌ ਇਹ ਚੜਿਆਗਾ ਚੌਵੀ, ਉਦੋਂ ਤੱਕ ਨਹੀਂ ਤੀ ਹਿਲਦੇ, ਹੁਣ ਸਾਨੂੰ ਇਹ ਕੀ ਹਿਲਿਆ ਦੂ? ਜਮਾ ਨਹੀਂ ਹਿਲਦੇ। ਇਹਦੀ ਗੋਡੀ ਲਵਾ ਕੇ ਜਾਵਾਂਗੇ। ਜਿੰਨਾ ਚਿਰ ਇਹ ਥੁੱਕ ਕੇ ਫਿਰ ਝੱਟਦਾ ਕਿਉਂ? ਪਹਿਲੇ ਥੁੱਕਦਾ ਕਿਉਂ ਹੈ? ਇਹਨੂੰ ਚੱਟਣ ਦੀ ਕਿਹੜੀ ਜ਼ਰੂਰਤ ਹੈ? ਫਿਰ ਫਿਰ ਅੜਿਆ ਰਹੇ ਸਾਡੇ ਨਾਲ। ਤਾਂ ਅਸੀਂ ਇਹ ਪੰਜਾਬੀਆਂ, ਸਾਡੀਆਂ ਪਚਾਸੀ ਪਰਸੈਂਟ ਕੁਰਬਾਨੀਆਂ ਨੇ। ਕੋਈ ਦਿਖਾਓ ਕਿਸੇ ਦੀ ਕੁਰਬਾਨੀ, ਇੱਕ ਦਿਖਾ ਦਿਓ ਦੁਨੀਆ ਤੇ ਇੱਕ। ਸਾਡੀਆਂ ਪਚਾਸੀ ਪਰਸੈਂਟ ਕੁਰਬਾਨੀਆਂ ਨੇਗੀਆਂ। ਅਸੀਂ ਤਾਂ ਇਹਦੀ ਗੋਡੀ ਲਵਾ ਕੇ ਜਾਵਾਂਗੇ। ਸਾਰਾ ਐਸਪੀ, ਕਰਜ਼ਾ ਮਾਫੀ, ਸਾਰਾ ਕੁਛ ਤੋਂ ਲੈ ਕੇ ਫੇਰ ਜਾਵਾਂਗੇ ਲਿਖਤੀ ਰੂਪ ਦੇ ਵਿੱਚ। ਇੰਨੀਆਂ ਕਹਿੰਦਾ ਮੈਂ ਖਿਮਾ ਦਾ ਜਾਚਕ।
ਠੀਕ ਹੈ।
ਹੋਰ ਬਾਬਾ ਜੀ, ਕੋਈ ਆਪਣੇ ਵਿਚਾਰ ਦੇਣਾ ਚਾਹੁੰਦਾ, ਕੋਈ ਬੋਲਣਾ ਚਾਹੂਗਾ? ਬਾਬਾ ਜੀ, ਜਿਹੜੇ ਕਹੇ ਕਾਨੂੰਨ ਆ ਜਿਹੜਾ ਆਪਣਾ ਮੋਰਚਾ ਲੱਗਿਆ ਹੋਇਆ ਵਾ, ਇਹਦੇ ਲਈ ਅਹ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਕਹਿਣਾ ਚਾਹੋਗੇ ਜਿਹੜਾ ਮੋਰਚਾ ਚੱਲੀ ਜਾਂਦਾ ਜਾਂ ਮੋਦੀ ਨੇ ਜਿਹੜੇ ਆਪਣੇ ਕਾਨੂੰਨ ਆ ਜਿਹੜੇ ਆਪਣੇ ਉਹਨੇ ਅਹ, ਲਿਖਤੀ ਦਿੱਤੇ ਸੀਗੇ ਪਹਿਲਾਂ ਤੇ ਹੁਣ ਉਹ ਪਾਸ ਨਹੀਂ ਕਰ ਰਿਹਾ ਤੇ ਆਪਣਾ ਮੋਰਚਾ ਚੱਲੀ ਜਾਂਦਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ, ਕੀ ਕਹਿਣਾ ਚਾਹੋਗੇ?
ਸਾਡਾ ਇਹ ਵਿਚਾਰ ਹੈ, ਜਿੰਨਾ ਚਿਰ ਕਾਨੂੰਨ ਵਾਪਸ ਪੂਰੀ ਤਰ੍ਹਾਂ ਲਿਖਤੀ ਰੂਪ ਚ ਨਹੀਂ ਲੈਂਦੇ, ਓਨਾ ਚਿਰ ਮੋਰਚਾ ਜਾਰੀ ਰਹੂਗਾ।
ਹੂੰ ਹੂੰ
ਤੇ ਕਿਸਾਨ ਡਟੇ ਹੋਏ ਆ, ਕੋਈ ਗਰਮੀ ਦੀ ਨਹੀਂ, ਕੋਈ ਧੁੱਪ ਦੀ ਨਹੀਂ ਕਿਸਾਨਾਂ ਨੂੰ। ਇਸ ਕਰਕੇ ਸਾਰੇ ਕਿਸਾਨ ਸਹੀ ਆਪਦਾ ਡਟੇ ਹੋਏ ਆ, ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦੇ ਓਨਾ ਚਿਰ ਰਵਾਂਗੇ ਇੱਥੇ।
ਹੂੰ ਤੇ ਤੇ ਜਿਹੜੇ ਬਾਪ- ਅਹ, ਬਾਪੂ ਜਿਹੜੇ ਕਿਸਾਨ
ਹਾਂਜੀ।
ਮੰਗਾਂ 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 ਜਿੰਨਾ ਚਿਰ ਕਾਨੂੰਨ ਨਹੀਂ, ਕਾਨੂੰਨ ਤਾਂ ਵਾਪਸ ਹੋਈ ਗਏ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਹੋਈਆਂ ਮੰਨੀਆਂ ਹੋਈਆਂ ਲਾਗੂ ਕਰਦੇ ਆਪਣਾ ਇਹ ਐਮਐਸਪੀ ਤੇ ਮ- ਆਪਣਾ ਸਵਾਮੀਨਾਥਨ ਦੀ ਰਿਪੋਰਟ, ਕਰਜ਼ਾ ਮਾਫੀ, ਬਿਜਲੀ ਬਿੱਲ ਜਿਹੜਾ ਕ- ਲਖੀਮਪੁਰ ਖੀਰੀ ਵਾਲੇ ਉਹਨਾਂ ਤੇ ਸਜ਼ਾ ਨਹੀਂ ਦਿੰਦੇ ਉਹਨਾਂ ਨੂੰ। ਜਿੰਨੀਆਂ ਵੀ ਸਾਡੀਆਂ ਮੰਗਾਂ ਸਾਨੂੰ ਲਿਖ ਕੇ ਦਿੱਤੀਆਂ, ਜਿੰਨਾ ਚਿਰ ਉਹ ਲਾਗੂ ਨਹੀਂ ਕਰਦੇ, ਸਰਕਾਰ ਕਿਸੇ ਦੀ ਵੀ ਆਈ, ਕੀ ਪਤਾ ਮੋਦੀ ਦੀ ਆਵੇ ਕਿ ਨਾ ਆਵੇ, ਜਿਹਦੀ ਵੀ ਸਰਕਾਰ ਆਈ, ਜਿਹੜੀਆਂ ਮੰਗਾਂ ਨਾਲ ਅਸੀਂ ਸਰਕਾਰ ਸਰਕਾਰਾਂ ਤੋਂ ਲੈ ਕੇ ਜਾਵਾਂਗੇ, ਇਹ ਸਾਡੀ ਬੇਨਤੀ ਹੈ।
ਹੂੰ।
ਇੱਕ ਕਿਸਾਨਾਂ ਦਾ ਇੱਕ
ਮੋਦੀ ਸਰਕਾਰ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ।
ਸੋ ਸੋ ਆਪਾਂ ਗੱਲਬਾਤ ਕੀਤੀ ਆ ਕਿਸਾਨਾਂ ਨਾਲ, ਤੁ- ਤੁਹਾਨੂੰ ਦੱਸਿਆ ਸਾਰੇ ਅਹ ਕਿਵੇਂ ਕਹਿੰਦੇ ਵੀ ਅਸੀਂ ਸਾਨੂੰ ਭਾਵੇਂ ਦੀ ਕਿੰਨਾ ਟਾਈਮ ਮਰਜ਼ੀ ਬੈਠਣਾ ਪੈ ਜੇ, ਸਾਨੂੰ ਭਾਵੇਂ ਸਾਲ ਬੈਠਣਾ ਪੈ ਜੇ, ਅਸੀਂ ਮੋਦੀ ਦੀ ਗੋਡੀ ਲਵਾ ਕੇ ਜਾਵਾਂਗੇ ਤੇ ਕਾਨੂੰਨ ਵਾਪਸ ਕਰਵਾ ਕੇ ਜਾਵਾਂਗੇ। ਤੇ ਸੋ ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।